ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਕੁਝ ਕੁ ਲਾਈਨਾਂ ਲਿਖੀਆਂ ਵਾ, ਸੁਣ ਕੇ ਜ਼ਰੂਰ ਜਾਇਓ। ਮੇਰੀ ਨਾ ਕਿਸੇ ਵੀਰ ਦੇ ਨਾਲ ਮੁਲਾਕਾਤ ਹੋਈ, ਉਹ ਵਿਚਾਰਾ ਨਸ਼ੇ ਦੇ ਵਿੱਚ ਹਨਾ ਹੋ ਗਿਆ ਸੀ। ਉਹਦੇ ਨਾਲ ਕਿਵੇਂ ਗੱਲਬਾਤ ਹੋਈ, ਉਹ ਜ਼ਰੂਰ ਸੁਣਿਓ। ਤੇ ਮੈਂ ਲਿਖਿਆ ਵਾ, ਮੈਂ ਤੁਰਿਆ ਜਾਂਦਾ ਸੀ ਰਸਤੇ ਵਿੱਚ, ਇੱਕ ਬੰਦਾ ਮਿਲਿਆ ਚਰਸਤੇ ਵਿੱਚ। ਮੈਂ ਤੁਰਿਆ ਜਾਂਦਾ ਸੀ ਰਸਤੇ ਵਿੱਚ, ਇੱਕ ਬੰਦਾ ਮਿਲਿਆ ਚਰਸਤੇ ਵਿੱਚ। ਚੋਰੀ ਦਾ ਫੋਨ ਵੇਚ ਰਿਹਾ ਸੀ ਉਹ ਸਸਤੇ ਵਿੱਚ। ਮੈਂ ਕਿਹਾ, ਭਰਾਵਾ, ਇਹ ਤੂੰ ਕੀ ਕਰ ਰਿਹਾ, ਕਿਉਂ ਨਸ਼ੇ ਦੀ ਖਾਤਰ ਮਰ ਰਿਹਾ? ਅੱਗੋਂ ਉਹਨੇ ਮੈਨੂੰ ਜਵਾਬ ਦਿੱਤਾ, ਆਂਹਦਾ, ਦੱਸ ਬਾਬਾ ਮੈਂ ਕੀ ਕਰਾਂ, ਕਿਹੜੀ ਦਵਾਈ ਪੀ ਮਰਾਂ? ਇਹ ਨਸ਼ੇ ਦੀ ਲਤ ਬੜੀ ਮਾੜੀ ਆ, ਪਹਿਲਾਂ ਮੈਂ ਵੀ ਤੇਰੇ ਵਰਗਾ ਸੀ, ਹੁਣ ਮਾੜੇ ਬੰਦਿਆਂ ਨਾਲ ਆੜੀ ਆ। ਤੇ ਅੱਗੋਂ ਫਿਰ ਉਹਨੂੰ ਮੈਂ ਜਵਾਬ ਦਿੱਤਾ, ਮੈਂ ਕਿਹਾ, ਨਸ਼ਾ ਕਰਨਾ ਜਾਂ ਨਾ ਕਰਨਾ ਇਹ ਤੇਰੇ ਮਨ 'ਤੇ ਡਿਪੈਂਡ ਆ। ਜੇ ਨਸ਼ਾ ਨਾ ਛੱਡਿਆ ਫਿਰ ਤੇਰੀ ਜ਼ਿੰਦਗੀ ਦਾ ਐਂਡ ਆ। ਘਰ ਦੇ ਵੀ ਤੇਰੇ ਅੱਕੇ ਤੇਰੀ ਇਸ ਗੱਲ ਤੋਂ, ਤੈਨੂੰ ਆਪ ਹੀ ਨਿਕਲਣਾ ਪੈਣਾ ਇਹ ਨਸ਼ੇ ਦੀ ਦਲਦਲ ਚੋਂ। ਤੇ ਬੰਦੇ ਨੇ ਅੱਗੋਂ ਜਵਾਬ ਦਿੱਤਾ, ਆਂਹਦਾ, ਕਹਿੰਦਾ, ਬਾਬਾ ਗੱਲ ਤੇ ਤੇਰੀ ਸਹੀ ਏ, ਇਹ ਅੱਗੇ ਵੀ ਕਿਸੇ ਨੇ ਕਹੀ ਏ, ਪਰ ਮਨ ਨਹੀਂ ਮੰਨਦਾ ਇਸ ਗੱਲ ਨੂੰ, ਜੇ ਨਾਗ ਲਾਉਣਾ ਤੇ ਮੇਰੇ ਨਾਲ ਚੱਲ ਤੂੰ। ਉਹ ਨਾਗ ਹੁੰਦਾ ਜਿਹੜਾ ਚਿੱਟੇ ਵਾਲਾ, ਉਹਨੂੰ ਨਾਗ ਆਂਹਦੇ ਆ। ਤੇ ਮੈਂ ਕਿਹਾ, ਭਰਾਵਾ, ਮਾੜਾ ਰਸਤਾ ਨਹੀਂ ਕਿਸੇ ਨੂੰ ਦਿਖਾਈਦਾ, ਭਾਵੇਂ ਆਪਣਾ ਹੋਵੇ ਜਾਂ ਬੇਗਾਨਾ, ਮਾੜੇ ਰਾਹ ਨਹੀਂ ਕਿਸੇ ਨੂੰ ਪਾਈਦਾ। ਤੇ ਬੰਦਾ ਅੱਗੋਂ ਕਹਿੰਦਾ, ਬਾਬਾ ਮੈਨੂੰ ਆਪਿਆਂ ਨੇ ਇਸ ਰਸਤੇ ਪਾਇਆ, ਪਹਿਲਾਂ ਕੁੜੀ ਦੇ ਚੱਕਰ 'ਚ, ਫਿਰ ਚਿੱਟੇ ਉੱਤੇ ਲਾਇਆ। ਮੈਂ ਕਿਹਾ, ਮੰਨਿਆ ਤੇਰੇ ਨਾਲ ਹੋਇਆ ਧੋਖਾ ਏ, ਭਾਵੇਂ ਨਸ਼ਾ ਛੱਡਣਾ ਬੜਾ ਔਖਾ ਏ, ਮਨ ਆਪਣੇ ਨੂੰ ਹੌਲੀ ਹੌਲੀ ਸਮਝਾ ਲਾ, ਇਹਨੂੰ ਮਾੜੇ ਰਸਤੇ ਤੋਂ ਚੰਗੇ ਰਸਤੇ ਪਾ ਲਾ। ਕਹਿੰਦਾ, ਬਾਬਾ ਮੈਂ ਕੋਸ਼ਿਸ਼ ਕਰਾਂਗਾ ਛੱਡਣ ਦੀ, ਇਸ ਕੋਹੜ ਨੂੰ ਗਲ ਚੋਂ ਕੱਢਣ ਦੀ। ਇੰਨਾ ਕਹਿ ਕੇ ਉਹ ਤੁਰ ਪਿਆ, ਲਾਗੇ ਖਾਲੀ ਜਗ੍ਹਾ ਵੱਲ ਮੁੜ ਪਿਆ। ਇੰਨਾ ਕਹਿ ਕੇ ਉਹ ਤੁਰ ਪਿਆ, ਲਾਗੇ ਖਾਲੀ ਜਗ੍ਹਾ ਵੱਲ ਮੁੜ ਪਿਆ। ਸ਼ੇਅਰ ਜਰੂਰ ਕਰਿਓ, ਠੀਕ ਹੈ ਜੀ, ਦੱਸਿਓ ਕਿਵੇਂ ਲੱਗਾ।